they you oh, ਹਰ ਜਸ ਗਾਇਓ ਸੰਤ ਜਨਾਂ ਮੈਂ ਹਰ ਜਸ ਗਾਇਓ ਸੰਤ ਜਨਾਂ ਮੈਂ ਮਾਰੇ ਚੱਤੇ ਆਇਓ ਸੰਤ ਜਨਾਂ ਮੈਂ ਹਰ ਜਸ ਗਾਇਓ ਸੰਤ ਜਨੋ ਸ੍ਰੀ ਸਤ ਗੁਰ ਪਰਸਾਦਾਂ ਤਨਾ ਸ੍ਰੀ ਮਹਲਾ ਪੰਜਵਾਂ ਚਤੁਰ ਦਿਸ਼ਾ ਕੀ ਨਾਉ ਬਾਲ ਅਪਨਾ ਸਿਰ ਉਪਰ ਕਰਤਾ ਰਿਓ ਕਰਪਾਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ ਤਤਰ ਦਿਸ਼ਾ ਕੀ ਨਾਵ ਵਾਲੇ ਆਪਣਾ ਸਿਰ ਉਪਰ ਕਰਤਾਰਿਓ ਦਾਸ ਕਾ ਦੁਖ ਬਿਦਾਰਿਓ ਹਰ ਜਨ ਰਾਖੇ ਗੁਰ ਗੋਵਿੰਦ ਕੰਠ ਲਾਇ ਗੁਣ ਸਭ ਮੇਟੇ ਦਿਆਲ ਪੁਰਖ ਬਖਸੰਦ ਰਹਾ ਬੈਠਾ ਕੋਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ ਜੋ ਮੰਗਹਿ ਠਾਕੁਰ ਆਪਣੇ ਤੇ सोई सोई देव ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ ਨਾਵਣ ਚਲੇ ਤੀਰਥੀ ਮਨ ਕੋਟੇ ਤਨ ਚੋੜੇ ਮਾਵਣ ਚੱਲੇ ਤੀਰੰਦੀ ਮਨ ਕੋਟੇ ਤਨ ਚੋੜੇ ਚੱਲੇ ਵੀਰ ਦੀ ਮਨ ਕੋਟੇ ਤਨ ਚੋੜੇ ਅਗ ਕੋਟੇ ਤਨ ਚੋੜੇ ਮਨ ਕੋਟੇ ਤਨ ਚੋਰ ਮਨ ਕੋਟੇ ਤਨ ਚੋਰ ਨਾਵਣ ਚਲੇ ਤੀਰ ਚੀ ਮਨ ਕੋਟੇ ਤਨ